ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel Veer Ghuman. ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਹਾਂਜੀ ਫੈਮਿਲੀ, ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਜਿਹੜੀ ਮੇਰੇ ਚੈਨਲ ਦੇ ਵਿੱਚ ਨਵੇਂ ਆ ਰਹੇ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਆਇਆ ਕਰੋ। ਤੇ ਨਾਲ ਹੀ ਅਗਰ ਅੱਜ ਦੀ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੇ ਤਾਂ ਇੱਕ ਲਾਈਕ ਜ਼ਰੂਰ ਕਰਕੇ ਜਾਇਓ, ਇੱਕ ਸੋਹਣਾ ਜਿਹਾ ਕਮੈਂਟ ਛੱਡ ਕੇ ਜਾਇਆ ਕਰੋ, ਜਿਹਦੇ ਨਾਲ ਮੈਨੂੰ YouTube ਤੇ ਕੰਮ ਕਰਨ ਦੀ ਮੋਟੀਵੇਸ਼ਨ ਮਿਲ ਸਕੇ। ਸੋ ਬਿਨਾਂ ਟਾਈਮ ਵੇਸਟ ਕੀਤੇ ਅੱਜ ਦੀ ਵੀਡੀਓ ਨੂੰ ਕਰਦੇ ਹਾਂ ਸਟਾਰਟ। ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਨਰਾਤੇ ਸ਼ੁਰੂ ਹੋ ਚੁੱਕੇ ਨੇ, ਆਪਾਂ ਵੀ ਨਰਾਤੇ ਰੱਖਣੇ ਨੇ ਤੇ ਰੱਖ ਵੀ ਰਹੇ ਹਾਂ ਨਾਲ ਦੀ ਨਾਲ। ਤੇ ਸਭ ਤੋਂ ਪਹਿਲਾਂ ਮੈਂ ਉੱਠ ਕੇ ਸਵੇਰੇ ਪਾਣੀ ਪੀਂਦੀ ਹਾਂ, ਫਿਰ ਉਸ ਤੋਂ ਬਾਅਦ ਇੱਕ ਗਲਾਸ ਦੁੱਧ ਦਾ ਪੀ ਕੇ, ਫਿਰ ਉਸ ਤੋਂ ਬਾਅਦ ਆਟਾ ਵਗੈਰਾ ਗੁੰਨ ਕੇ ਵੀਰ ਦਾ ਪਰੌਂਠਾ ਤਿਆਰ ਕਰਕੇ ਉਹਨੂੰ ਸਕੂਲ ਤੋਰ ਕੇ ਫਿਰ ਆਪਣੇ ਜਿਹੜੇ ਦੂਜੇ ਕੰਮ ਨੇ ਉਹ ਸ਼ੁਰੂ ਕਰਦੀ ਹਾਂ। ਜ਼ਿਆਦਾ ਕੁਛ ਨਹੀਂ ਖਾਂਦੀ ਸਵੇਰੇ, ਬਸ ਇੱਕ ਦੁੱਧ ਪੀਂਦੀ ਹਾਂ। ਤੇ ਉਸ ਤੋਂ ਬਾਅਦ ਲਾ ਲਓ ਬਾਰਾਂ ਕੁ ਵਜੇ, ਇੱਕ ਕੁ ਵਜੇ ਲਾ ਲਓ ਵੀ ਆਪਾਂ ਫਰੂਟ ਕੱਟ ਲੈਂਦੇ ਹਾਂ, ਕੋਈ ਵੀ ਐਪਲ ਵਗੈਰਾ ਕੱਟ ਕੇ ਉਹ ਖਾ ਲੈਂਦੇ ਹਾਂ, ਫਿਰ ਸ਼ਾਮ ਨੂੰ ਹੀ ਖਾਂਦੇ ਹਾਂ। ਦੇਖੋ, ਜ਼ਿਆਦਾ ਆਪਾਂ ਨੂੰ ਨਾ ਉਹ ਵੀ ਨਹੀਂ ਕਰਨਾ ਚਾਹੀਦਾ ਹੈਗਾ, ਖਾਣਾ ਵੀ ਨਹੀਂ ਚਾਹੀਦਾ। ਜਦੋਂ ਆਪਣਾ ਫਾਸਟ ਹੈ, ਆਪਾਂ ਫਾਸਟ ਸਮਝ ਕੇ ਆਪਣਾ ਸਟ੍ਰੈਸ ਵੀ ਨਹੀਂ ਲੈਣਾ ਚਾਹੀਦਾ ਵੀ ਆਪਣਾ ਫਾਸਟ ਆਏ, ਸਾਨੂੰ ਭੁੱਖ ਲੱਗੀ ਹੈ। ਜਦੋਂ ਆਪਾਂ ਜ਼ਿਆਦਾ ਚੀਜ਼ਾਂ ਸੋਚਦੇ ਹਾਂ ਵੀ ਹੈ ਨਾ ਆਪਾਂ ਨੂੰ ਭੁੱਖ ਲੱਗੀ ਹੈ, ਤਾਂ ਉਹ ਹੁੰਦਾ ਹੀ ਰਹਿੰਦਾ, ਆਪਣੇ ਮਨ ਦੇ ਵਿੱਚ ਸੈੱਟ ਹੋ ਜਾਂਦੀ ਹੈ ਉਹ ਚੀਜ਼। ਅਤੇ ਮੈਂ ਇਹ ਚੀਜ਼ ਸਮਝ ਕੇ ਨਹੀਂ ਉਹ ਕਰਦੀ। ਪਹਿਲਾਂ ਤਾਂ ਮੈਨੂੰ ਲੱਗਿਆ ਕਰਦੀ ਸੀ ਭੁੱਖ, ਬਟ ਹੁਣ ਮੈਂ ਇਹ ਚੀਜ਼ ਛੱਡ ਰੱਖੀ ਆ। ਅਤੇ ਤੁਸੀਂ ਵੀ ਇਹ ਚੀਜ਼ ਅਪਣਾ ਸਕਦੇ ਹੋ ਅਗਰ ਕਿਸੇ ਨੂੰ ਇਹ ਚੀਜ਼ ਦੀ ਪ੍ਰੋਬਲਮ ਹੁੰਦੀ ਆ। ਅਤੇ ਬਸ ਹੁਣ ਲਾ ਲਓ ਕੱਪੜੇ ਮੰਮੀ ਨੇ ਮਸ਼ੀਨ ਦੇ ਵਿੱਚ ਪਾ ਦਿੱਤੇ ਸੀਗੇ ਅਤੇ ਮੈਂ ਸੁਕਾ ਕੇ ਲੈ ਆਈ ਸੀਗੀ। ਹੁਣ ਛੱਤ 'ਤੇ ਇਹਨਾਂ ਨੂੰ ਆਪਾਂ ਤਾਰਾਂ ਦੇ ਉੱਪਰ ਪਾ ਦਾਂਗੇ। ਅਤੇ ਸਵੇਰ ਦੀ ਨਾ ਜਿਹੜੀ ਮੋਰਨਿੰਗ ਵਾਈਬਸ ਹੁੰਦੀਆਂ ਨੇ, ਬਹੁਤ ਜ਼ਿਆਦਾ ਸ਼ਾਂਤੀ ਭਰਪੂਰ ਹੁੰਦੀਆਂ ਨੇ ਅਤੇ ਬਹੁਤ ਜ਼ਿਆਦਾ ਵਧੀਆ ਲੱਗਿਆ ਛੱਤ 'ਤੇ ਆ ਕੇ ਮੈਨੂੰ। ਚਾਰੇ ਪਾਸੇ ਚਹਿਲ ਪਹਿਲ ਹੋ ਰਹੀ ਸੀ ਪੰਛੀਆਂ ਦੀ ਅਤੇ ਵਧੀਆ ਲੱਗਿਆ ਗਾ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਨਰਾਤਿਆਂ ਦੇ ਵਿੱਚ ਸਾਂਝੀ ਮਾਤਾ ਲਗਵਾਈ ਜਾਂਦੀ ਆ ਘਰ ਦੇ ਵਿੱਚ ਇੱਕ ਕੋਨੇ ਦੇ, ਇੱਕ ਕੰਧ ਦੇ ਉੱਪਰ। ਅਤੇ ਇਸ ਅਕੋਰਡਿੰਗ ਲਾ ਲਓ ਸਾਡੇ ਘਰੇ ਪਹਿਲਾਂ ਸੱਤ ਸਾਲ ਸਾਂਝੀ ਮਾਤਾ ਲਗਾਈ ਜਾਂਦੀ ਸੀ ਮੇਰੇ ਸਹੁਰੇ ਘਰ, ਮੇਰੇ ਆਉਣ ਤੋਂ ਪਹਿਲਾਂ। ਅਤੇ ਇੱਕ ਸਾਲ ਕੋਈ ਪ੍ਰੋਬਲਮ ਹੋ ਗਈ ਸੀਗੀ ਮੇਰੇ ਵਿਆਹ ਤੋਂ ਬਾਅਦ, ਕਿਸੇ ਦੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਕੋਈ ਬਿਮਾਰੀ ਹੋ ਗਈ ਸੀ, ਘਰੇ ਕੋਈ ਬਿਮਾਰ ਹੋ ਗਿਆ ਸੀਗਾ ਤੇ ਨਹੀਂ ਲਗਾਈ ਸੀਗੀ। ਤੇ ਵੈਸੇ ਪਹਿਲਾਂ ਤਾਂ ਲਗਾਇਆ ਕਰਦੇ ਸੀਗੇ, ਜਿਵੇਂ ਕਿ ਤੁਹਾਨੂੰ ਪਤਾ ਹੈ ਨਾ ਪਹਿਲਾਂ ਦੇ ਰੀਤੀ ਰਿਵਾਜਾਂ ਅਨੁਸਾਰ। ਤੇ ਇਸ ਸਾਲ ਵੀ ਸਾਨੂੰ ਕੋਈ ਮਜਬੂਰੀ ਹੋ ਗਈ ਤੇ ਨਹੀਂ ਲਗਾ ਸਕੇ। ਕੋਸ਼ਿਸ਼ ਕਰਾਂਗੇ ਵੀ ਅਗਲੇ ਸਾਲ ਆਪਾਂ ਵੀ ਸਾਂਝੀ ਮਾਤਾ ਲਗਾਈਏ ਤੇ ਉਹਨਾਂ ਦੀ ਸੇਵਾ ਕਰ ਸਕੀਏ। ਤੇ ਹਾਂਜੀ ਫੈਮਿਲੀ, ਹੁਣ ਮੈਂ ਕੱਪੜੇ ਜਿਹੜੇ ਸੁੱਕਣੇ ਪਾ ਆਈ ਸੀ, ਹੁਣ ਆ ਗਈ ਸੀ ਮੈਂ ਨੀਚੇ। ਤੇ ਜਿਹੜੇ ਕੱਪੜੇ ਕੱਲ੍ਹ ਵਾਸ਼ ਕੀਤੇ ਸੀ ਉਹ ਸਾਰੇ ਇਕੱਠੇ ਪਏ ਸੀਗੇ। ਮੈਂ ਸੋਚਿਆ ਵੀ ਇਹਨੂੰ ਆਪਾਂ ਨਾਲ ਦੀ ਨਾਲ ਤੈਅ ਕਰ ਦਿੰਦੇ ਹਾਂ। ਦੇਖੋ, ਨਹੀਂ ਤਾਂ ਖਿਲਾਰਾ ਜਿਹਾ ਪਿਆ ਰਹਿੰਦਾ ਗਾ, ਉਹ ਬਦੇ ਮਨ ਨੂੰ ਸਕੂਨ ਜਿਹਾ ਨਹੀਂ ਮਿਲਦਾ ਹੈ ਨਾ। ਜਦੋਂ ਘਰ ਸਾਫ਼ ਨਾ ਹੋਵੇ ਤਾਂ ਖੁਦ ਨੂੰ ਵੀ ਵਧੀਆ ਜਿਹਾ ਨਹੀਂ ਲੱਗਦਾ ਹੈਗਾ। ਸੁੱਕਣੇ ਪਾਉਣ ਤੋਂ ਬਾਅਦ ਹੁਣ ਆ ਗਈ ਸੀ ਮੈਂ ਨੀਚੇ, ਫਿਰ ਕੱਪੜੇ ਤੈਅ ਕਰਨੇ ਸ਼ੁਰੂ ਕਰ ਦਿੱਤੇ ਸੀਗੇ। ਤੇ ਡਾਈਨਿੰਗ ਟੇਬਲ ਦੇ ਉੱਪਰ ਨਾ ਕਾਫੀ ਜ਼ਿਆਦਾ ਖਿਲਾਰਾ ਪਿਆ ਹੋਇਆ ਸੀਗਾ, ਕਿਉਂਕਿ ਦੋ ਦਿਨ ਦੇ ਕੱਪੜੇ ਇਕੱਠੇ ਕਰਕੇ ਹੀ ਆਪਾਂ ਵਾਸ਼ ਕਰ ਦਿੰਦੇ ਹਾਂ। ਕੁਝ ਬੱਚੇ ਨੇ, ਤੁਹਾਨੂੰ ਪਤਾ ਗਾ ਨਾ, ਘਰ ਦੋ ਛੋਟੇ ਬੱਚੇ ਨੇ, ਤਾਂ ਕਰਕੇ ਜਿਹੜੇ ਕੱਪੜੇ ਜ਼ਿਆਦਾ ਹੋ ਜਾਂਦੇ ਨੇ। ਤੇ ਹੁਣ ਆਪਾਂ ਇਹ ਜਿਹੜੇ ਕੱਪੜੇ ਨੇ ਅੱਜ ਸਾਰੇ ਘਰ ਪਾਉਣ ਵਾਲੇ ਨੇ, ਇਹਨਾਂ 'ਤੇ ਪ੍ਰੈਸ ਕਰਨ ਦੀ ਲੋੜ ਨਹੀਂ ਹੈਗੀ। ਇੱਕ ਦੋ ਸੂਟ ਹੋਣਗੇ, ਉਹਨਾਂ 'ਤੇ ਮੈਂ ਬਾਅਦ ਦੇ ਵਿੱਚ ਕਰ ਦਾਂਗੀ ਪ੍ਰੈਸ। ਤੇ ਦੋ ਤਿੰਨ ਚਾਦਰਾਂ ਮੈਂ ਵਾਸ਼ ਕੀਤੀਆਂ ਸੀਗੀਆਂ। ਤੇ ਤੁਹਾਨੂੰ ਪਤਾ ਹੈਗਾ ਛੋਟੇ ਬੱਚਿਆਂ ਕਰਕੇ ਨਾ ਕੰਮ ਵੱਧ ਜਾਂਦਾ ਗਾ, ਪਰ ਚਲੋ ਕੋਈ ਗੱਲ ਨਹੀਂ। ਤੇ ਆਪਾਂ ਜਿਹੜੇ ਕੱਪੜੇ ਵਾਸ਼ ਕਰਨ ਵਾਲੇ ਵਾਸ਼ ਕਰ ਦਿੰਦੇ ਹੁੰਦੇ ਨਾਲ ਦੀ ਨਾਲ। ਮੈਨੂੰ ਇਹ ਹੁੰਦਾ ਗਾ ਵੀ ਨਾ ਇਕੱਠੇ ਵੀ ਕਰਦੇ ਹਾਂ। ਜਿਹੜੇ ਹੱਥੀਂ ਧੋਣ ਵਾਲੇ ਨੇ, ਮੈਂ ਮਸ਼ੀਨ ਨਹੀਂ ਚਲਾਉਂਦੀ, ਮੈਂ ਹੱਥੀਂ ਵੀ ਧੋ ਦਿੰਦੀ ਹੁੰਦੀ ਹਾਂ। ਕੋਈ ਉਹ ਨਹੀਂ ਕਰਦੀ, ਇੱਕ ਦੋ ਕੱਪੜਿਆਂ ਵਿੱਚ ਮਸ਼ੀਨ ਚਲਾਉਂਦੇ ਨੇ। ਕਈ ਕਈਆਂ ਨੂੰ ਤਾਂ ਪ੍ਰੋ ਹੁੰਦਾ ਗਾ ਵੀ ਹੈ ਨਾ ਵੀ ਦੋ ਤਿੰਨ ਕੱਪੜਿਆਂ ਵਿੱਚ ਵੀ ਮਸ਼ੀਨ ਚਲਾ ਲੈਂਦੇ ਨੇ, ਬਟ ਜਦੋਂ ਵੀਰ ਸਕੂਲੋਂ ਆਉਂਦੀ ਹੈ ਤਾਂ ਮੈਨੂੰ ਇਹ ਹੁੰਦਾ ਗਾ ਵੀ ਨਾਲ ਦੀ ਨਾਲ ਵੀ ਵੀਰ ਦੀ ਜਿਹੜੀ ਵਰਦੀ ਵਾਸ਼ ਕਰ ਦੇਵਾਂ। ਫੈਮਿਲੀ, ਸਾਰੇ ਪਰਿਵਾਰ ਦੇ ਕੱਪੜੇ ਤੈਅ ਲਗਾਉਣ ਤੋਂ ਬਾਅਦ ਤੇ ਹੁਣ ਮੈਂ ਜਿਹੜੇ ਜਿਹੜੇ ਕੱਪੜੇ ਜਿੱਥੇ ਜਿੱਥੇ ਰੱਖਣੇ ਸੀ ਸਾਰੇ ਰੱਖ ਆਈ। ਵੀਰ ਦੇ ਟੇਚੀ ਦੇ ਵਿੱਚ ਰੱਖ ਦਿੱਤੇ ਤੇ ਕੁਝ ਕੁ ਟਰੰਕ ਦੇ ਵਿੱਚ ਰੱਖ ਦਿੱਤੇ ਤੇ ਬਾਕੀ ਦਰਾਜ਼ ਦੇ ਵਿੱਚ ਰੱਖੇ। ਤੇ ਉਸ ਤੋਂ ਬਾਅਦ ਹੁਣ ਮੈਂ ਲੱਗੀ ਸੀ ਇੱਧਰ ਝਾੜੂ ਲਗਾਉਣ। ਕੁਝ ਜ਼ਿਆਦਾ ਤਾਂ ਹੈ ਨਹੀਂ ਕੂੜਾ, ਬਟ ਫਿਰ ਵੀ ਹੋ ਜਾਂਦਾ ਗਾ। ਤੇ ਵੈਸੇ ਤਾਂ ਅਸੀਂ ਸਫਾਈਆਂ ਪੰਜੀਰੀ ਤੋਂ ਦੋ ਦਿਨ ਪਹਿਲਾਂ ਕਰ ਲਈਆਂ ਸੀਗੀਆਂ ਸਾਰੀਆਂ। ਦੇਖੋ ਹੁਣ ਜਿਹੜੇ ਜਾਲੇ ਵਗੈਰਾ ਸੀ ਸਾਰੇ ਝਾੜ ਲਏ ਸੀਗੇ। ਬਸ ਥੋੜ੍ਹਾ ਬਹੁਤਾ ਇੱਧਰ ਉੱਧਰ ਸਮਾਨ ਪਿਆ ਸੀ ਜਿਹੜਾ ਮੂਰੀਆਂ ਦੇ ਵਿੱਚ, ਲਾ ਲਓ ਵਿੰਡੋਜ਼ ਕੋਲ ਸਮਾਨ ਪਿਆ ਸੀਗਾ। ਤੇ ਵੀਰ ਦੇ ਕਰਕੇ ਕੁਝ ਨਾ ਕੁਝ ਮੰਗਦੀ ਰਹਿੰਦੀ ਹੈ, ਉਹ ਉੱਥੇ ਹੀ ਰੱਖ ਦਿੰਦੀ ਚੀਜ਼, ਫਿਰ ਇੱਧਰ ਉੱਧਰ ਸੈਟਅਪ ਕਰਨਾ ਹੈਗਾ ਸੀ, ਉਹ ਮੈਂ ਨਾਲ ਦੀ ਨਾਲ ਕਰ ਦਿੱਤਾ ਗਾ। ਤੇ ਹੋਰ ਤਾਂ ਜ਼ਿਆਦਾ ਕੋਈ ਕੰਮ ਨਹੀਂ ਹੁੰਦਾ ਘਰ ਦੇ ਵਿੱਚ, ਇਹੀ ਹੁੰਦਾ ਗਾ, ਬੱਚਿਆਂ ਨਾਲ ਹੁੰਦੇ ਨੇ ਕੰਮ, ਬੱਚੇ ਤੋਂ ਬਿਨਾਂ ਤਾਂ ਕੋਈ ਕੰਮ ਵੀ ਨਹੀਂ ਹੁੰਦਾ। ਜਿਸ ਦਿਨ ਵੀਰ ਸਕੂਲ ਹੀ ਚੱਲੀ ਜਾਂਦੀ ਆ, ਉਸ ਤੋਂ ਬਾਅਦ ਲਾ ਲਓ ਵੀ ਘਰ ਦੇ ਵਿੱਚ ਕੋਈ ਕੰਮ ਨਹੀਂ ਹੁੰਦਾ ਹੈਗਾ। ਤੇ ਵੀਰ ਹੀ ਹੁੰਦੀ ਆ ਜਿਹੜੇ ਕੰਮ ਵਧਾ ਦਿੰਦੀ, ਕਦੇ ਖੜਿਆਉਣੇ ਕਿੱਧਰ ਸੁੱਟ ਦਿੰਦੀ ਹੈ, ਕਦੇ ਕਿੱਧਰ ਸੁੱਟ ਦਿੰਦੀ ਹੈ। ਸਵੇਰੇ ਸਵੇਰੇ ਵੀ ਉਹਨੂੰ ਇਹ ਹੁੰਦਾ ਗਾ ਵੀ ਮੈਂ ਖਿਡੌਣੇ ਨਾਲ ਖੇਡਾਂ। ਫੈਮਿਲੀ, ਹੁਣ ਸਭ ਤੋਂ ਪਹਿਲਾਂ ਆਪਾਂ ਵਿਛਾਉਣੇ ਆ ਚਾਦਰ, ਕਿਉਂਕਿ ਕੱਲ੍ਹ ਚਾਦਰ ਵਾਸ਼ ਕਰ ਦਿੱਤੀ ਸੀ, ਉਸ ਤੋਂ ਬਾਅਦ ਮੈਂ ਵਿਛਾਈ ਨਹੀਂ ਸੀਗੀ। ਤੇ ਮੈਟ ਵੀ ਮੈਂ ਧੁੱਪੇ ਰੱਖ ਦਿੱਤਾ ਸੀਗਾ ਤਾਂ ਕਿ ਥੋੜ੍ਹੀ ਬਹੁਤੀ ਜਿਹੜੀ ਗੰਦਗੀ ਹੈ ਉਹ ਨਿਕਲ ਜੇ। ਮੈਂ ਝਾੜ ਦਿੱਤਾ ਸੀ ਉਸ ਤੋਂ ਬਾਅਦ। ਜੇ ਆਪਾਂ ਧੁੱਪੇ ਰੱਖ ਕੇ ਉਸ ਤੋਂ ਬਾਅਦ ਝਾੜਦੇ ਨਾ, ਫਿਰ ਕਾਫੀ ਜ਼ਿਆਦਾ ਗੰਦਗੀ ਜਿਹੜੀ ਇੱਦਾਂ ਹੀ ਨਿਕਲ ਜਾਂਦੀ ਹੈ। ਤੇ ਵੈਸੇ ਤਾਂ ਮੈਂ ਵਾਸ਼ ਵੀ ਕਰ ਦਿੱਤਾ ਸੀਗਾ ਇੱਕ ਵਾਰ ਮੈਟ। ਤੇ ਹਾਂਜੀ ਫੈਮਿਲੀ, ਉਸ ਤੋਂ ਬਾਅਦ ਹੁਣ ਮੈਂ ਚਾਦਰ ਲਈ ਸੀ, ਲਾਈਟ ਕਲਰ ਦੀ ਚਾਦਰ। ਇਹ ਵੀ ਨਿਊ ਹੀ ਚਾਦਰ ਹੈ ਤੇ ਮੈਂ ਇਹੀ ਸੋਚਿਆ ਵੀ ਇਹ ਵਿਛਾ ਦਿੰਦੇ ਅੱਜ। ਤੇ ਅੱਜ ਲੱਗੇ ਸੀ ਆਪਾਂ ਨਾਲ ਦੀ ਨਾਲ, ਮੈਂ ਸੋਚਿਆ ਵੀ ਝਾੜੂ ਵੀ ਜਿਹੜਾ ਕੱਢ ਦਿੰਦੇ ਹਾਂ। ਤੇ ਬੈੱਡ ਹੈਡ ਮੈਂ ਪਹਿਲਾਂ ਸਾਫ਼ ਕਰ ਦਿੱਤਾ ਸੀਗਾ ਡਸਟਿੰਗ ਵਾਲੇ ਟਾਈਮ, ਥੋੜ੍ਹਾ ਬਹੁਤਾ ਸਾਰੇ ਕਮਰੇ ਦੇ ਵਿੱਚ ਡਸਟਿੰਗ ਕੀਤੀ ਸੀ ਜਦੋਂ।
ਹਾਂਜੀ ਫੈਮਿਲੀ, ਇੱਕ ਪਾਸੇ ਤੋਂ ਮੈਂ ਕੂੜਾ ਜਿਹੜਾ ਕੱਢ ਲਿਆ ਸੀਗਾ, ਹੁਣ ਦੂਜੇ ਪਾਸੇ ਸੋਫੇ ਸੀ ਇੱਧਰ ਉੱਧਰ ਕਰ ਦਿੱਤੇ ਸੀ, ਕਿਉਂਕਿ ਵੀਰ ਜਦੋਂ ਖੇਡਦੀ ਆ ਨਾ ਸੋਫੇ ਉੱਪਰ ਬੈਠ ਕੇ, ਤਾਂ ਉਹ ਕਈ ਵਾਰ ਬੱਚਿਆਂ ਨਾਲ ਹਨਾ ਚੀਜ਼ਾਂ ਇੱਧਰ ਉੱਧਰ ਕਰ ਦਿੰਦੀ ਆ, ਕਿਉਂਕਿ ਸੋਫਿਆਂ ਦੇ ਪਿੱਛੇ ਸਿੱਟ ਦਿੰਦੀ ਹੈ ਚੀਜ਼ਾਂ, ਕਾਗਜ਼ ਵਗੈਰਾ ਹੋ ਜਾਂਦੇ, ਰੈਪਰ ਵਗੈਰਾ, ਅਤੇ ਇੱਧਰ ਸੁੱਟ ਦਿੰਦੀ ਹੈ। ਫਿਰ ਮੈਨੂੰ ਇਹ ਹੁੰਦਾ ਗਾ ਵੀ ਨਾਲ ਦੀ ਨਾਲ ਜਿਹੜੀ ਕਲੀਨਿੰਗ ਹੋ ਜਾਏ, ਉਹਦੇ ਵਰਗੀ ਰੀਸ ਨਹੀਂ ਹੁੰਦੀ ਹੈਗੀ। ਸੋਫੇ ਇੱਧਰ ਉੱਧਰ ਕਰਕੇ ਕਲੀਨਿੰਗ ਕਰ ਦਿੱਤੀ ਸੀ ਮੈਂ। ਅਤੇ ਕਈ ਵਾਰ ਤਾਂ ਰਿਮੋਟ ਵਗੈਰਾ ਹੁੰਦਾ ਏ ਸੀ ਦਾ ਜਾਂ ਕੋਈ ਵੀ ਹੈ ਨਾ ਕੋਈ ਕੰਮ ਦੀ ਚੀਜ਼ ਹੁੰਦੀ, ਉਹ ਵੀ ਸੁੱਟ ਦਿੰਦੀ ਆ। ਅਤੇ ਮੈਂ ਦੋ ਤਿੰਨ ਦਿਨਾਂ ਬਾਅਦ ਜਿਹੜਾ ਚੈੱਕ ਕਰ ਲੈਂਦੀ ਹੁੰਦੀ ਹਾਂ ਵੀ ਦੇਖੋ ਨਾ ਬੱਚੇ ਸੁੱਟ ਦਿੰਦੇ ਨੇ ਚੀਜ਼, ਕਈ ਵਾਰ ਆਪਾਂ ਨੂੰ ਲੱਭਦੀ ਨਹੀਂ, ਅਤੇ ਨਾਲ ਨਾਲ ਆਪਾਂ ਕੂੜਾ ਵੀ ਕੱਢ ਦਿੰਦੇ ਹਾਂ। ਕਈ ਵਾਰ ਹੁਣ ਵਾਲ ਵਗੈਰਾ ਪਾਉਂਦੇ ਹਾਂ ਕਿ ਵਾਲ ਵੀ ਫਸ ਜਾਂਦੇ ਆ ਸਾਈਡਾਂ ਦੇ ਵਿੱਚ, ਅਤੇ ਵੈਸੇ ਤਾਂ ਆਪਾਂ ਇੱਕ ਡੱਬਾ ਲਗਾ ਰੱਖਿਆ ਗਾ, ਪਰ ਫਿਰ ਵੀ ਚਲੋ ਨਾ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਰਹਿ ਜਾਂਦਾ ਗਾ। ਅਤੇ ਉਸ ਤੋਂ ਬਾਅਦ ਹੁਣ ਆਪਾਂ ਲੱਗਦੇ ਹਾਂ ਜੀ ਥੋੜ੍ਹੀ ਬਹੁਤੀ ਡਸਟਿੰਗ 'ਤੇ। ਸੋਫਿਆਂ ਦੇ ਉੱਪਰ ਥੋੜ੍ਹਾ ਜਿਹਾ ਰੇਤਾ ਲੱਗਿਆ ਸੀਗਾ ਮੈਨੂੰ, ਅਤੇ ਨਾਲ ਦੀ ਨਾਲ ਆਪਾਂ ਡਸਟਿੰਗ ਜਿਹੜੀ ਕਰ ਦਿੱਤੀ। ਵੈਸੇ ਤਾਂ ਜਦੋਂ ਮੈਂ ਹਜ਼ੂਰ ਸਾਹਿਬ ਗਈ ਸੀ ਤਾਂ ਮੰਮੀ ਨੇ ਮੇਰੇ ਮਗਰੋਂ ਦੇਖੋ ਨਾ ਜਿਹੜੇ ਇਹਦੇ ਕੱਪੜੇ ਸੀਗੇ, ਕਵਰ ਸੀਗੇ ਇਹਦੇ ਸੋਫਿਆਂ ਦੇ, ਉਹ ਸਾਰੇ ਜਿਹੜੇ ਵਾਸ਼ ਕਰ ਦਿੱਤੇ ਸੀ। ਡਾਈਨਿੰਗ ਟੇਬਲ ਦੇ ਚੇਅਰਸ ਦੇ ਕਵਰ ਹੈ ਨਾ, ਸੋਫਿਆਂ ਦੇ ਕਵਰ ਹੈ ਨਾ, ਥੋੜ੍ਹੇ ਬਹੁਤੇ ਜਿਹੜੇ ਕਵਰ ਸੀ ਇਹ ਸਾਰੇ ਵਾਸ਼ ਕਰ ਦਿੱਤੇ ਸੀ, ਇੱਕ ਵਾਰ ਕਲੀਨਿੰਗ ਕਰ ਦਿੱਤੀ ਸੀ ਪ੍ਰੋਪਰ। ਅਤੇ ਉਸ ਤੋਂ ਬਾਅਦ ਤੋਂ ਐਂ ਲਾ ਲਓ ਹਜ਼ੂਰ ਸਾਹਿਬ ਤੋਂ ਆਉਣ ਤੋਂ ਬਾਅਦ ਤੋਂ ਲਾ ਲਓ ਮੈਂ ਦੋ ਤਿੰਨ ਵਾਰ ਕਲੀਨਿੰਗ ਕਰ ਦਿੱਤੀ ਗੀ, ਅਤੇ ਫਿਰ ਵੀ ਚਲੋ ਬੱਚਿਆਂ ਨਾਲ ਹੋ ਜਾਂਦਾ ਗਾ। ਅਤੇ ਹੁਣ ਇਹ ਕਵਰ ਸਾਫ਼ ਕਰਕੇ ਹੁਣ ਆਪਾਂ ਨਾਲ ਦੀ ਨਾਲ ਜਿਹੜਾ ਝਾੜੂ ਹੈ ਉਹ ਕੱਢ ਦਿੰਦੇ ਹਾਂ, ਕਿਉਂਕਿ ਜਿਹੜੀ ਪੀ ਵੀ ਸੀ ਦੀਆਂ ਸਾਈਡਾਂ ਹੁੰਦੀਆਂ ਨੇ ਇਹਦੇ ਵਿੱਚ ਥੋੜ੍ਹਾ ਬਹੁਤਾ ਸੀਮਿੰਟ ਹੈ ਜਿਹੜਾ ਨਿਕਲਦਾ ਰਹਿੰਦਾ ਗਾ, ਕਿਰਦਾ ਰਹਿੰਦਾ ਗਾ, ਅਤੇ ਫਿਰ ਉਹ ਵੀ ਜਿਹੜਾ ਆਪਾਂ ਕੱਢ ਦਿੰਦੇ ਹਾਂ ਅੱਜ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਡੂੰਘੇ ਝਾੜੂ। ਫੈਮਿਲੀ, ਦੋ ਰੂਮਸ ਦੇ ਵਿੱਚੋਂ ਝਾੜੂ ਹੈ ਜਿਹੜਾ ਤੇ ਪੋਚਾ ਮੈਂ ਕੱਢ ਲਿਆਂਦਾ ਸੀਗਾ, ਅਤੇ ਝਾੜੂ ਤਾਂ ਮੈਂ ਪਹਿਲਾਂ ਸਾਰੇ ਘਰ ਦੇ ਵਿੱਚੋਂ ਕੱਢ ਦਿੰਦੀ ਹਾਂ, ਫਿਰ ਉਸ ਤੋਂ ਬਾਅਦ ਹੀ ਪੋਚਾ ਲਾਉਂਦੀ ਹੁੰਦੀ ਹਾਂ। ਅੱਜ ਮੈਂ ਪੋਚਾ ਲਗਾਉਂਗੀ ਇਹ ਇਹਦੇ ਨਾਲ, ਵਾਈਪਰ ਨਾਲ, ਅਤੇ ਇਹਦੇ ਨਾਲ ਹੀ ਲਗਾਉਂਗੀ ਅੱਜ ਪੋਚਾ। ਅਤੇ ਵੈਸੇ ਤਾਂ ਮੈਂ ਡੇਲੀ ਹੱਥ ਨਾਲ ਹੀ ਲਗਾਉਂਦੀ, ਅੱਜ ਮੇਰਾ ਮੂਡ ਨਹੀਂ ਸੀਗਾ ਵੀ ਮੈਂ ਬੈਠ ਕੇ ਪੋਚਾ ਲਗਾਵਾਂਗਾ, ਕੁਝ ਮੇਰੀ ਸਿਹਤ ਵੀ ਠੀਕ ਨਹੀਂ ਸੀਗੀ। ਫਿਰ ਮੈਂ ਸੋਚਿਆ ਵੀ ਚਲੋ ਫਟਾਫਟ ਜਿਹੜਾ ਪੋਚਾ ਲਗਾ ਦਿੰਦੇ ਹਾਂ, ਇਹਦੇ ਨਾਲ ਵੀ ਬਹੁਤ ਸਾਫ਼ ਪੋਚਾ ਲੱਗਦਾ ਗਾ, ਬਿਲਕੁਲ ਵੀ ਗੰਦਗੀ ਨਹੀਂ ਰਹਿੰਦੀ। ਮੈਂ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਡਿਟੋਲ ਜਾਂ ਲਾਈਜ਼ੋਲ ਪਾ ਲੈਂਦੀ ਹਾਂ, ਕਿਉਂਕਿ ਕੀਟਾਣੂ ਵਗੈਰਾ ਨਹੀਂ ਰਹਿੰਦੇ ਉਹਦੇ ਨਾਲ। ਦੇਖੋ ਹੁਣ ਜਿਵੇਂ ਛੋਟਾ ਬੱਚਾ ਗਾ, ਕਿਉਂਕਿ ਇਹ ਜ਼ਿਆਦਾ ਅਟਰੈਕਟ ਹੁੰਦੇ ਨੇ ਨਾ, ਲਾ ਲਓ ਵੀ ਬੱਚਿਆਂ ਨੂੰ ਬਿਮਾਰੀਆਂ ਵਗੈਰਾ ਨਾ ਹੋਣ। ਅਤੇ ਜਦੋਂ ਛੋਟੇ ਬੱਚੇ ਹੁੰਦੇ ਨੇ ਘਰ, ਫਿਰ ਜ਼ਿਆਦਾ ਧਿਆਨ ਰੱਖਣਾ ਪੈਂਦਾ ਹਰੇਕ ਚੀਜ਼ ਦਾ, ਸਾਫ਼ ਸਫਾਈ ਦਾ।
ਫੈਮਿਲੀ, ਹੁਣ ਸਾਰੇ ਕੰਮ ਨਿਬੇੜ ਲਏ ਸੀ ਮੈਂ ਤੇ ਮੰਮੀ ਨੇ ਰੋਟੀ ਵਗੈਰਾ ਵੀ ਲਾ ਦਿੱਤੀ ਸੀ ਤੇ ਕਿਚਨ ਵਗੈਰਾ ਵੀ ਮੈਂ ਸਾਫ਼ ਕਰੀ ਤੇ ਪ੍ਰੋਪਰ ਡੀਪ ਕਲੀਨਿੰਗ ਕਰੀ ਸੀਗੀ। ਤੇ ਉਸ ਤੋਂ ਬਾਅਦ ਲਾ ਲਓ ਵੀ ਕੱਪੜੇ ਵਗੈਰਾ ਵੀ ਤੈਅ ਹੋ ਗਏ ਸੀ। ਬਸ ਇਹ ਦੋ ਸੂਟ ਜਿਹੜੇ ਮੈਂ ਕੱਢੇ ਸੀਗੇ, ਲਾ ਲਓ ਇੱਕ ਦੀਪ ਦਾ ਕੁੜਤਾ ਪਜਾਮਾ ਹੋ ਗਿਆ ਸੀਗਾ ਤੇ ਇੱਕ ਮੇਰਾ ਸੂਟ ਸੀਗਾ, ਕਿਉਂਕਿ ਇਹਨਾਂ 'ਤੇ ਆਪਾਂ ਪ੍ਰੈਸ ਕਰਨੀ ਸੀ। ਆਪਾਂ ਨਿਊ ਸਟਿਚ ਕਰਾਇਆ ਸੀ ਮੈਂ ਸੂਟ ਪਰਸੋਂ ਪੰਜੀਰੀ ਵਾਲੇ ਦਿਨ, ਜਦੋਂ ਆਈ ਸੀ ਪੰਜੀਰੀ ਵਾਲੇ, ਉਸ ਦਿਨ ਹੀ ਪਾਇਆ ਸੀਗਾ ਤੇ ਇਹਦੇ 'ਤੇ ਕੁਛ ਲੱਗ ਗਿਆ ਸੀਗਾ ਤੇ ਉਹ ਮੈਂ ਇੱਦਾਂ ਹੀ ਵਾਸ਼ ਕਰ ਦਿੱਤਾ ਸੀ ਨਾਲ ਦੀ ਨਾਲ। ਤੇ ਹੁਣ ਲਾ ਲਓ ਮੈਂ ਇਹਦੇ 'ਤੇ ਪ੍ਰੈਸ ਕਰਦੀ ਹਾਂ, ਕਿਉਂਕਿ ਕੱਲ੍ਹ ਨੂੰ ਆਪਾਂ ਜਾਣਾ ਗਾ ਕਿਤੇ ਜ਼ਰੂਰੀ ਕੰਮ, ਤੇ ਉਹ ਵੀ ਤੁਹਾਨੂੰ ਬਲੌਗ ਦੇ ਵਿੱਚ ਸ਼ੇਅਰ ਹੋਊਗਾ, ਬਲੌਗ ਦੇ ਵਿੱਚ ਦੇਖਣ ਨੂੰ ਮਿਲੂਗਾ ਵੀ ਆਪਾਂ ਕੱਲ੍ਹ ਨੂੰ ਕਿੱਥੇ ਜਾਵਾਂਗੇ। ਹਾਂਜੀ ਫੈਮਿਲੀ, ਤੇ ਹੁਣ ਮੈਂ ਨਾਲ ਦੀ ਨਾਲ ਪ੍ਰੈਸ ਹੈ ਜਿਹੜਾ ਉਹ ਕਰ ਦਿੰਦੀ ਹਾਂ ਇਹਨਾਂ ਕੱਪੜਿਆਂ ਉੱਪਰ। ਮੰਮੀ ਨੇ ਵੀ ਭਾਂਡੇ ਵਗੈਰਾ ਵਾਸ਼ ਕਰ ਲਏ ਸੀ, ਬਸ ਹੁਣ ਉਹ ਵਿਹੜਾ ਵਾਸ਼ ਕਰਨ ਲੱਗੇ ਪਏ ਸੀ ਤੇ ਬਾਥਰੂਮ ਵਾਸ਼ ਕਰਨ ਲੱਗੇ ਪਏ ਸੀ। ਮੈਂ ਸੋਚਿਆ ਵੀ ਚਲੋ ਆਪਾਂ ਹੁਣ ਪ੍ਰੈਸ ਕਰ ਦਿੰਦੇ ਹਾਂ। ਤੇ ਮੈਂ ਸੂਟ ਲਾਈਟ ਵੇਟ ਜਿਹਾ ਸੂਟ ਹੈ ਮੇਰਾ, ਮੈਨੂੰ ਇਹ ਸੀ ਵੀ ਗਰਮੀ ਆ ਨਾ, ਗਰਮੀ ਦੇ ਵਿੱਚ ਚਲੋ ਹੈ ਨਾ ਇੱਦਾਂ ਹੀ ਸੋਹਣਾ ਲੱਗਦਾ ਗਾ ਸੂਟ ਲਾਈਟ ਵੇਟ। ਤੇ ਉਸ ਤੋਂ ਬਾਅਦ ਇਹ ਸੀ ਪਹਿਲਾਂ ਮੈਨੂੰ ਤਾਂ ਵੀ ਮੈਂ ਸ਼ਾਮ ਨੂੰ ਜਿਹੜੀ ਪ੍ਰੈਸ ਕਰ ਲੂੰਗੀ, ਫਿਰ ਮੈਂ ਸੋਚਿਆ ਵੀ ਵੀਰ ਆ ਜੂਗੀ, ਫਿਰ ਵੀਰ ਨੂੰ ਵੀ ਸੰਭਾਲਣਾ ਹੋ ਜਾਂਦਾ ਗਾ, ਤੰਗ ਕਰਨ ਲੱਗ ਜਾਂਦੀ ਹੈ ਕੁਛ। ਇਹ ਜਿਹੜੀ ਵਾਇਰ ਹੈ ਇਹਦੇ ਉੱਪਰ ਵੀ ਨਾ ਦੋ ਤਿੰਨ ਕਰੈਕ ਹੋਏ ਪਏ ਨੇ, ਟੇਪ ਵਗੈਰਾ ਨਹੀਂ ਉਹ ਕਰੀ ਹੋਈ। ਵੈਸੇ ਤਾਂ ਸਾਡੇ ਘਰ ਤਿੰਨ ਪ੍ਰੈਸਾਂ ਹੈਗੀਆਂ ਨੇ, ਬਟ ਉਹ ਸਾਰੀਆਂ ਜਿਹੜੀਆਂ ਖਰਾਬ ਹੋ ਚੁੱਕੀਆਂ ਨੇ। ਮੈਨੂੰ ਇਹ ਸੀ ਵੀ ਆਪਾਂ ਹੁਣ ਇਹ ਕੱਪੜਾ ਵੀ ਫੜਦੀ ਹੈ ਪ੍ਰੈਸ, ਤਾਂ ਫਿਰ ਮੈਨੂੰ ਡਰ ਡਰ ਕੇ ਕਰਨਾ ਪੈਂਦਾ ਗਾ। ਤੇ ਇਹ ਸੀਗਾ, ਤੇ ਹੁਣ ਮੈਂ ਨਾਲ ਦੀ ਨਾਲ ਜਿਹੜੇ ਕੱਪੜੇ ਪ੍ਰੈਸ ਕਰਕੇ ਰੱਖ ਦੂੰਗੀ, ਫਿਰ ਕੋਈ ਟੈਨਸ਼ਨ ਨਹੀਂ ਰਹਿਣੀ ਹੈਗੀ। ਹਾਂਜੀ ਫੈਮਿਲੀ, ਇਸ ਵਾਰ ਤਾਂ ਆਪਾਂ ਦੋ ਤਿੰਨ ਸੂਟ ਜਿਹੜੇ ਇੱਦਾਂ ਹੀ ਰੈਡੀ ਕਰਾ ਲਏ ਸੀਗੇ। ਤੇ ਇੱਕ ਤਾਂ ਇਹ ਵਾਲਾ ਸੂਟ ਜਿਹੜਾ ਮੈਂ ਪ੍ਰੈਸ ਕਰ ਰਹੀ ਹਾਂ, ਇੱਕ ਗ੍ਰੀਨ ਵਾਲਾ ਸੂਟ ਜਿਹੜਾ ਮੈਂ ਤੀਜ ਦੇ ਟਾਈਮ ਪਾਇਆ ਸੀ, ਇੱਕ ਮੈਂ ਜਿਹੜਾ ਕਾਫੀ ਸ਼ੇਡ ਪਾਉਂਦੀ ਹੁੰਦੀ ਹਾਂ, ਇਹ ਸੂਟ ਮੈਂ ਇਸ ਵਾਰ ਲੈ ਲਏ ਸੀਗੇ। ਬਾਕੀ ਹੁਣ ਦੇਖੋ, ਜਿਵੇਂ ਕਿ ਤੁਹਾਨੂੰ ਪਤਾ ਤਿਉਹਾਰ ਆਉਣ ਲੱਗੇ ਪਏ ਆ, ਕਰਵਾ ਚੌਥ ਆਉਣ ਵਾਲਾ ਗਾ, ਕਰਵਾ ਚੌਥ ਰੱਖਦੇ ਹੁੰਦੇ ਆਪਾਂ ਤੇ ਚੱਕਰੀ ਦਾ ਵੀ ਵਰਤ ਰੱਖਦੀ ਹੁੰਦੀ ਹਾਂ ਮੈਂ, ਤੇ ਤਾਂ ਕਰਕੇ ਆਪਾਂ ਜਾਵਾਂਗੇ ਕੱਪੜੇ ਲੈਣ ਤੇ ਉਹ ਵੀ ਵਲੌਗ ਦੇ ਵਿੱਚ ਦੇਖਣ ਨੂੰ ਮਿਲੂਗਾ ਜਦੋਂ ਆਪਾਂ ਜਾਵਾਂਗੇ। ਵੈਸੇ ਤਾਂ ਕੋਈ ਸਲਾਹ ਨਹੀਂ, ਜੇ ਕਈ ਵਾਰ ਸਲਾਹ ਬਣ ਗਈ ਤਾਂ ਆਪਾਂ ਜ਼ਰੂਰ ਵਲੌਗ ਬਣਾਵਾਂਗੇ ਉਸ ਦਿਨ ਦਾ ਵੀ। ਤੇ ਇਸ ਵਾਰ ਮੈਂ ਸੋਚਿਆ ਮੈਂ ਡਿਫਰੈਂਟ ਜਿਹੇ ਕਲਰ ਲੈ ਕੇ ਆਵਾਂਗੀ। ਤੇ ਹਾਂਜੀ ਫੈਮਿਲੀ, ਇੱਥੇ ਕਰਦੇ ਆਪਣੇ ਅੱਜ ਦੇ ਵਲੌਗ the and, ਮਿਲਦੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ ਜੀ।